ਟਾਹਲੀ ਸਾਹਿਬ ਹੈ, ਟਾਹਲੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪੱਖੋਕੇ ਟਾਹਲੀ ਸਾਹਿਬ ਆਏ ਆ, ਬਾਪੂ ਜੀ ਹੁਣਾਂ ਨੂੰ ਮਿਲੇ ਆ। ਬਾਪੂ ਜੀ ਹੁਣਾਂ ਦੇ ਘਰ ਦੇ ਤੁਸੀਂ ਹਾਲਾਤ ਵੇਖ ਸਕਦੇ ਜੇ, ਬਹੁਤ ਜ਼ਿਆਦਾ ਮਾੜੇ ਆ। ਉੱਥੋਂ ਸਿੱਧਾ ਕਹਿੰਦੇ ਪਾੜ ਪੈ ਕੇ ਪਾਣੀ ਅੰਦਰ ਨੂੰ ਆ ਗਿਆ ਤੇ- ਤੇ ਕਮਰਿਆਂ ਦੇ ਵਿੱਚ ਵੇਖੋ, ਛੱਡਿਓ ਬਾਪੂ ਜੀ ਖੋਲੋ।
ਬਹੁਤ ਜ਼ਿਆਦਾ ਨੁਕਸਾਨ ਹੋਇਆ। ਆਹ ਸਾਹਮਣੇ ਆਹ ਵੀ ਇਧਰੋਂ ਵੀ
ਸਮਾਨ ਹੀ ਬਾਪੂ ਜੀ ਸਾਰਾ ਖਰਾਬ ਹੋ ਗਿਆ,
ਸਾਰਾ ਸਮਾਨ ਹੌਲੀ ਹੌਲੀ ਕੱਢਿਆ ਵੀ ਟੇਪਾਂ ਲੱਗਾ
ਬਹੁਤ ਨੁਕਸਾਨ ਹੋ ਗਿਆ ਬਾਪੂ ਜੀ ਤੁਹਾਡਾ। ਤੇ ਸੌਂਦੇ ਕਿੱਥੇ ਬਾਪੂ ਜੀ ਫਿਰ?
ਤੇ ਉੱਥੇ ਗੁਰਦੁਆਰੇ ਬਾਬੇ ਜੀ।
ਗੁਰਦੁਆਰੇ ਸੌਂਦੇ ਜੇ? ਸੰਗਤ ਜੀ, ਤੁਸੀਂ ਹਾਲਾਤ ਵੇਖ ਸਕਦੇ ਜੇ ਕੀ ਬਣਿਆ ਇਹ।
ਆ ਨਾਲ ਦਾ ਕਮਰੇ ਦੀ ਛੱਤ ਡਿੱਗ ਪਈ।
ਨਾਲ ਦੇ ਕਮਰੇ ਦੀ ਛੱਤ ਡਿੱਗੀ ਆ।
ਆਹ ਤਾਂ ਵੇਖੋ ਕਿ ਸਾਰਾ ਕੁਝ ਹੀ ਇੱਥੇ।
ਇਹ ਪੇਟੀ ਹੁਣ ਕੱਢ ਕੇ ਤੇ ਸਮਾਨ ਕੱਢਿਆ ਵੀ ਅੱਜ ਧੁੱਪ ਲੱਗੀ, ਪਹਿਲਾਂ ਤਾਂ ਮੀਂਹ ਆ ਗਿਆ।
ਘਰ ਦੇ ਬਾਲੇ ਵੀ ਤੁਸੀਂ ਵੇਖ ਸਕਦੇ ਜੇ ਕਿਵੇਂ ਡਿੱਗੇ ਹੋਏ ਨੇ। ਬਾਪੂ ਜੀ ਕਹਿੰਦੇ ਕਿ ਉਸ ਦਿਨ ਤੋਂ ਹੀ ਗੁਰਦੁਆਰਾ ਸਾਹਿਬ ਰਹਿਣ ਡੇ ਆ।
ਵਿਚਾਰੀ ਦਾ ਬਾਂਹ ਵੀ ਟੁੱਟ ਗਈ ਆ, ਬਾਂਹ ਵੀ ਟੁੱਟ ਗਈ ਆ, ਮੋਢਾ
ਬਾਕੀ ਬਾਪੂ ਜੀ ਹੁਣਾਂ ਦੀ ਆਹ ਵੇਖੋ, ਤੁਸੀਂ ਵੇਖ ਸਕਦੇ ਜੇ ਬਾਂਹ ਵੀ ਸਾਰੀ ਇਹਨਾਂ ਦੀ ਫ੍ਰੈਕਚਰ ਹੋਈ ਹੈ, ਨਾ ਕੋਈ ਕੰਮ ਕਰ ਸਕਦੇ ਨੇ।
ਮੋਢਾ ਟੁੱਟ ਗਿਆ ਭੈਣ।
ਛੱਤ ਡਿੱਗ ਪਈ, ਉਹ ਛੱਤ ਤੇ ਬੈਠੇ ਸੀ ਤੇ
ਮੈਂ ਉੱਤੇ ਹੀ ਬੈਠੇ ਆ
ਛੱਤ ਦੇ ਉੱਪਰੋਂ ਹੀ ਡੇਪੇ ਨਾ।
ਬਹੁਤ ਮਾੜੀ ਗੱਲ ਆ, ਇਹ ਰੱਬ ਹੀ ਆ, ਪਰਮੇਸ਼ਰ ਹੀ ਆ ਹਨਾ। ਇਹ ਤੇ
ਮਹਾਰਾਜ ਨੇ ਬਚਾ ਲਿਆ। ਮੈਂ ਫਿਰ ਇੱਥੋਂ ਹੀ ਡੰਡਿਆਂ ਦੇ ਆਸਰੇ ਨਾਲ ਬਾਂਹ ਕੰਮ ਨਾ ਕਰੇ ਚੜ੍ਹ ਕੇ ਫਿਰ ਕੰਢੇ ਕੰਢੇ ਫਿਰ ਮੋਟੇ
ਨਹੀਂ ਮਾ ਬਚਾਉਣਾ ਹੀ ਮਹਾਰਾਜ ਨੇ ਆ, ਬੰਦੇ ਦੇ ਵਾਸਤੇ ਕੀ ਆ।
ਸਮਾਨ ਮੇਰਾ ਤਰਪਾਲ ਥੱਲੇ ਆ।
ਇਹ ਇਹ ਇਦਾਂ ਦੇ ਪਰਿਵਾਰਾਂ ਦੀ ਵੇਖੋ ਜੀ, ਇਦਾਂ ਦੇ ਪਰਿਵਾਰਾਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਬੜੇ ਥਾਵਾਂ ਤੇ ਜਾਣ ਦੇ ਵੀਰ ਵੀ ਦੱਸਣ ਡਿਆ, ਇੱਧਰ ਵੀ ਬਹੁਤ ਨੁਕਸਾਨ ਹੋਇਆ।
ਭਾਜੀ ਆਣ ਕੇ ਸਾਡਾ ਘਰ ਵੇਖੋ, ਆਜੋ ਵਿਖਾ ਦਿੰਦੇ ਆ।
ਇੱਧਰ ਵੀ ਆ ਕੇ ਦੇਖੀਏ।
ਤੇ ਵੀਰ ਜੀ, ਕੋਈ ਆਇਆ ਨੀ ਤੁਹਾਡੇ ਕੋਲ ਸਹਾਇਤਾ ਵਾਸਤੇ?
ਕੋਈ ਨੀ ਬਾਤ ਭਾਜੀ,
ਕੋਈ ਰਾਸ਼ਨ ਪਾਣੀ
ਕੋਈ ਕੋਈ
ਰਾਸ਼ਨ ਪਾਣੀ ਵਾਲਾ ਆਉਂਦਾ।
ਆਉਂਦਾ ਤੇ ਗੱਲ ਦੱਸਾਂ ਕੀ ਆ, ਅਸੀਂ ਆ ਨੁੱਕਰ ਤੇ ਰਹਿੰਦੇ ਤੇ ਜੇ ਉਧਰੋਂ ਗੱਡੀਆਂ ਆਉਂਦੀਆਂ ਨੇ ਤੇ ਉਧਰ ਨੂੰ ਨਿਕਲ ਜਾਂਦੀਆਂ, ਇਧਰੋਂ ਆਉਂਦੀਆਂ ਤੇ ਉਧਰ ਨੂੰ ਨਿਕਲ ਜਾਂਦੀਆਂ ਨੇ।
ਹਾਂਜੀ ਹਾਂਜੀ, ਪਿੱਛੋਂ ਹੀ ਲੋਕੀ ਘੇਰਾ ਪਾ ਲੈਂਦੇ ਆ।
ਪਾਣੀ ਲੰਘਿਆ ਜਾ ਸਕਦਾ।
ਐ ਪਾਸੇ ਵੜਿਆ ਸੀ।
ਭਾਜੀ ਇੱਥੋਂ ਬੰਨ ਟੁੱਟਾ ਤਿੰਨ ਕਿੱਲੇ ਹਟ ਕੇ।
ਇੱਥੋਂ ਸਿੱਧਾ ਹੀ
ਆ ਆ ਹੈਪੀ ਵੀਰ, ਤਿੰਨ ਘਰ ਆ ਇੱਥੇ, ਤਿੰਨੇ ਘਰ ਵੇ ਬਹੁਤ ਹਾਲਾਤ ਹਨਾ।
ਹਾਂਜੀ, ਬਹੁਤ ਮਾੜੇ ਹਾਲਾਤ ਨੇ।
ਹਾਂ, ਤੇ ਉਦੋਂ ਉਦਣ ਦਾ ਆਣ ਕੇ ਥੋੜਾ ਬਹੁਤ ਸਫਾਈ ਕਰਨ ਡਏ ਆ।
ਮਾਤਾ ਜੀ, ਇੰਨਾ ਪਾਣੀ ਆ ਗਿਆ ਸੀ।
ਉਧਰ ਤਾਂ ਉਧਰ
ਹਾਂਜੀ, ਉਹ ਖੰਡਾ ਨਾ ਜਿਹੜਾ ਆਹ ਵੇਖੋ ਡਰੈਸਿੰਗ ਟੇਬਲ।
ਉਹ ਉੱਤੋਂ ਦੀ ਜਾਣਾ ਪੈਣਾ, ਉਤਲੇ ਗੇਟ 'ਚ ਲੈ ਜਾਈਏ।
ਆ ਇੱਧਰ ਆਓ ਪਹਿਲਾਂ।
ਆਹ ਨਹੀਂ, ਇੱਧਰ ਦੀ ਨਿਕਲਿਆ ਜਾਣਾ।
ਤੇ ਮਾਤਾ ਜੀ ਫਿਰ ਇਹ ਸਮਾਨ ਸਾਰਾ ਹੀ ਹਨਾ।
ਮਾਨ
ਸਾਰਾ ਹੀ ਖਰਾਬ ਹੋ ਗਿਆ।
ਪੁੱਤ ਜਾ ਉਹ ਲਿਆ ਰਜਾਈਆਂ ਰਜਾਈਆਂ ਲੈ ਆ, ਤੂੰ ਵੀ ਲੈ ਆ ਜੋ ਵੀ ਲਿਆ ਕੇ।
ਆਹ ਥੋੜਾ ਜਿਹਾ ਸਫਾਈ ਕੀਤੀ ਆ ਹੁਣ ਅੰਦਰ ਵੜ ਕੇ।
ਬਹੁਤ ਜ਼ਿਆਦਾ ਔਖਾ ਹਨਾ।
ਬਹੁਤ ਨੁਕਸਾਨ ਵੀ ਤੇ ਭਾਜੀ ਅੰਦਰੋਂ ਸਲਾਬ ਦੀ ਵੀ ਇੰਨੀ ਸਮੈਲ ਆ ਰਹੀ ਨਾ ਪਾਣੀ ਦੀ, ਅਸੀਂ ਬਹੁਤ ਜ਼ਿਆਦਾ ਵੇਖੋ ਸਮੈਲ ਵੀ ਆ ਰਹੀ, ਫਿਰ ਵੀ ਪਰਿਵਾਰ ਇੱਥੇ ਸਮਾਨ ਆਪਣਾ ਕੱਢ ਕੇ ਸੁਕਾ ਰਿਹਾ ਆ।
ਇੰਨਾ ਇੰਨਾ ਪਾਣੀ ਸੀਗਾ, ਇੰਨਾ ਇੰਨਾ ਦੇਖੋ ਛਾਂ।
ਆ ਸਮਾਨ ਦੇ ਹਾਲਤ,
ਹਾਂਜੀ, ਅਸੀਂ ਇੱਥੇ ਰਹਿੰਦੇ ਹਾਂ।
ਮਾਤਾ, ਰਾਸ਼ਨ ਪਾਣੀ ਹੈਗਾ ਜੀ?
ਅਲਮਾਰੀਆਂ 'ਚ ਵੀ ਪਾਣੀ ਵੜ ਗਿਆ।
ਆਹ ਵੇਖੋ, ਆਹ ਬਚਿਆ ਛੱਡ, ਬਚਿਆ ਹੀ ਕੱਖ ਨਹੀਂ ਤੇ
ਆ ਗਾਰ ਮੱਚ ਗਈ ਸਾਰੀ।
ਰੱਬ ਵੀ ਕਿਸੇ ਨੂੰ ਭੁੱਖਾ ਰਹਿਣ ਦਿੰਦਾ ਵਾ,
ਆਹ ਬਾਹਰ ਘੇਰ ਲੱਗਾ ਰਜਾਈਆਂ ਬਿਸਤਰਿਆਂ ਦਾ
ਹਾਂਜੀ ਹਾਂਜੀ
ਜਿਹਨੂੰ ਗੁਰੂ ਨਾਨਕ ਕੋਈ ਭੁੱਖਾ ਰਹਿਣ ਦਿੰਦਾ।
ਬੇੜੀ ਦੇ ਲਾਗੇ, ਬੇੜੀ ਦੇ ਲਾਗੇ।
ਹਾਂਜੀ। ਮਾਤਾ ਜੀ, ਕੱਪੜੇ ਕੁਪੜੇ ਚਾਹੀਦੇ ਤੇ ਵੇਖ ਲਓ, ਬਾਹਰ ਗੱਡੀ ਲੱਗੀ ਆ।
ਆਹ ਕਮਰੇ ਦੀ ਛੱਤ ਡਿੱਗ ਪਈ ਆ। ਆਹ ਜੀ,
ਜੋ ਤੁਸੀਂ ਦੇ ਦੋਗੇ ਠੀਕ ਆ।
ਸ਼ੁਭੂ ਜਾ ਓਏ, ਜਾਓ ਉਸ ਕੱਪੜੇ ਕੱਢ ਕੇ ਲਿਆਓ, ਮਾਤਾ ਨੂੰ ਕੱਪੜੇ ਦਿਓ ਲਿਆ ਕੇ।
ਕੋਈ ਗੱਲ ਨਹੀਂ, ਆਇਆ ਸ਼ੁਭੂ, ਚੱਲ ਧਿਆਨ ਨਾਲ ਜੀ।
ਭਾਜੀ ਘਰ ਦਾ ਆਪਾਂ ਸਮਾਨ ਬਚਾ ਲੈਣਾ ਜੀ। ਪਾਣੀ ਭਾਜੀ ਸਮਾਨ ਬਚਾਉਣ ਪਿਆ।
ਤੇ ਸਾਰੇ ਐਨ ਆਰ I ਵੀਰਾਂ ਨੂੰ ਤੇ ਇੱਥੇ ਵੀਰਾਂ ਨੂੰ ਮੈਸੇਜ ਇਹ ਹੀ ਆ। ਆ ਵੇਖੋ।
ਰੁਕ ਜਾਓ ਇੱਕ- ਇੱਕ ਮਿੰਟ ਵੀਰੇ, ਇਹ ਇੱਧਰੋਂ ਲੰਘ ਸਕਦੇ ਆਪਾਂ?
ਆਹ ਵੇਖੋ ਭਾਜੀ, ਇਹ ਸਾਡਾ। ਹਾਂਜੀ ਹਾਂਜੀ, ਲੰਘ ਸਕਦੇ ਭਾਜੀ, ਆਹ ਰਾਹ
ਚੱਲ ਚਲੋ।
ਇੱਥੋਂ। ਹਾਂ, ਆਹ ਭਾਜੀ ਉਹ ਕੰਨਾ ਪਾਣੀ
ਵੀਰ ਜੀ, ਇੱਥੇ ਵੀ ਇੰਨਾ ਪਾਣੀ ਵੜ ਗਿਆ ਤੁਹਾਡੇ ਇੱਧਰ ਵੀ?
ਆ ਉੱਤੇ ਹੈਪੀ ਵੀਰ ਹਾਲਾਤ ਵੇ।
ਭਾਜੀ, ਆਹ ਵੇਖੋ ਤਿੰਨ ਤਿੰਨ ਇੰਚ ਪਾਣੀ ਉੱਤੇ।
ਉੱਤੇ ਹਾਲਾਤ ਵੇਖੋ ਕੀ ਹਾਲਾਤ ਨੇ ਤੇ ਪਰਿਵਾਰ ਰਹਿ ਰਿਹਾ।
ਲੱਗ
ਵੀਰ ਜੀ, ਇੱਧਰੋਂ ਵਿਖਾਇਓ। ਆ ਕਿਸੇ ਵੀ ਵੇਲੇ ਸ- ਲੱਕੜਾਂ ਸਿਰ ਦੇ ਵਿੱਚ ਵੱਜ ਕੇ ਜਾਨੀ ਨੁਕਸਾਨ ਹੋ ਸਕਦਾ।
ਲੱਕੜ ਦਾ ਕੰਮ ਕੁਮ ਵੀ ਚੱਲਦਾ
ਭਾਜੀ, ਇਹ ਸਾਡਾ ਗੁਰਦੁਆਰਾ।
ਧੰਨ ਜਿਗੜਾ ਮਾਲਕਾ, ਸੱਚੇ ਪਾਤਸ਼ਾਹ ਮਿਹਰ ਕਰੀ। ਕੀ ਹਾਲਾਤ ਬਣੇ ਨੇ, ਕਿੱਥੇ ਰਹਿ ਰਿਹਾ ਪਰਿਵਾਰ।
ਆ, ਗੁਰੂ ਘਰ ਦਾ ਬਾਲਣਾ ਦੱਸਣ ਦੇ ਵੀ ਸਾਰਾ ਭਿੱਜ ਗਿਆ।
ਹਾਂਜੀ, ਆਹ ਵੇਖੋ ਮੇਰਾ ਸਮਾਨ ਸਾਰਾ
ਇੱਧਰ
ਸਭ ਕੁਝ ਢਹਿ ਢੇਰੀ ਹੋ ਗਿਆ। ਵੇਖ ਸਕਦੇ ਜੀ, ਗੈਸ ਕੀ ਕੁਛ, ਸਭ ਕੁਝ ਬਰਬਾਦ ਹੋ ਗਿਆ।
ਸਭ ਕੁਝ ਬਾਹਰ।
ਬਾਲੇ ਟੁੱਟ ਗਏ ਜੀ।
ਬੱਤੀ ਬੁੱਤੀ ਦਾ ਨਹੀਂ ਪ੍ਰਬੰਧ?
ਭਾਜੀ ਬੱਤੀ ਸਾਡੇ ਛੱਡੇ ਨੇ। ਆਹ ਵੇਖੋ, ਦੋ ਬਾਲੇ ਟੁੱਟ ਗਏ ਆ, ਫਿਰ ਭਾਜੀ ਮੈਂ ਪਵਾਏ ਨਹੀਂ ਅੰਦਰ।
ਬਿਲਕੁਲ ਠੀਕ ਹੈ। ਵੀਰ ਦਾ ਦਾ ਸਿੰਗਲ ਹੀ ਕਮਰਾ ਇੱਕੋ ਹੀ ਆ।
ਹਾਂਜੀ,
ਉਹ ਉਹ ਵੀ ਮਤਲਬ ਹਾਲਾਤ ਨਾਜ਼ੁਕ ਹੀ ਆ।
ਉਹ ਵੇਖੋ ਭਾਜੀ, ਬੈਲ ਟੁੱਟੇ ਹੀ ਬਾਲੇ ਤੇ ਮੈਂ ਪਵਾਏ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਮਹਾਰਾਜ ਜੀ।
ਐ ਨੂੰ ਲੰਘ ਜਾਓ, ਇੱਧਰ ਨੂੰ ਲੰਘ ਜਾਓ।
ਹਾਂਜੀ, ਲੰਘ ਜਾਣੇ ਆਂਦੇ ਜਾਂਦੇ।
ਆ ਇੱਧਰ ਵੀ ਮਾਰ ਦਿਓ ਮੈਂ ਆਹ ਵੇਖੋ, ਸਾਰਾ ਬਾਬੇ ਦਾ ਸਮਾਨ ਇਹ ਮੇਰੇ ਚਾਚੇ।
ਬਾਬੇ ਦਾ ਉਧਰ, ਇਹ ਸਾਡੇ ਘਰ ਦਾ ਵਾ।
ਅੱਛਾ ਜੀ, ਇਹ ਤੁਹਾਡਾ ਆਪਣਾ ਘਰ ਆ ਬਸ?
ਇਹ ਹਾਂਜੀ, ਇਹ ਕਹਿ ਸਕਦੇ ਆ ਬਾਬੇ ਦਾ, ਬਾਬੇ ਦਾ, ਬਾਬੇ ਦਾ ਉਹ ਸਾਰਾ ਕੁਝ ਰੱਖਿਆ ਢੱਕ ਕੇ, ਬਾਕੀ ਉਹਨਾਂ ਕੱਪੜੇ।
ਅੱਛਾ, ਇਹ ਬਾਬਾ ਸ੍ਰੀ ਚੰਦ ਜੀ ਦਾ ਹਨਾ?
ਹਾਂਜੀ, ਇਹ ਠੀਕ ਹੈ ਜੀ।
ਇੱਥੇ ਵੀ ਪਾਣੀ ਬਹੁਤ ਜ਼ਿਆਦਾ ਨੁਕਸਾਨ ਕੀਤਾ ਪਾਣੀ ਨੇ।
ਬਾਬਾ ਜੀ, ਪਾਣੀ ਆ ਵੇਖੋ।
ਪਾਣੀ ਆ ਇਧਰੋਂ।
ਮਹਾਰਾਜ ਦੇ ਸਰੂਪ ਸੀ ਨਾ, ਹਾਂਜੀ, ਥੱਲੇ ਰਹਿ ਗਿਆ ਪਾਣੀ ਦਾ।
ਭਾਜੀ, ਇੱਥੋਂ ਤੁਹਾਨੂੰ ਬੰਨ ਵਿਖਾਈ ਭਾਜੀ ਆ ਟੁੱਟਾ। ਆ ਜਾਓ, ਆਇਓ ਭਾਜੀ।
ਆ ਬਾਬਾ ਜੀ ਇਧਰੋਂ ਪਾਣੀ
ਤੇ ਭਾਈ ਤੁਹਾਡੇ ਫਿਰ ਮੰਮੀ ਵੀ ਕਿੱਥੇ?
ਭਾਜੀ, ਮੇਰੀ ਮੰਮੀ ਵੀ ਹੈ, ਡੈਡੀ ਮੇਰਾ ਪੂਰਾ, ਮੇਰੀ ਭੈਣ, ਹਾਂ, ਮੇਰੀ ਭੈਣ ਨੇ ਰੋਟੀ ਵੀ ਪਕਾ ਲਈ ਦੀ ਹੈ, ਮੇਰੀ ਭੈਣ ਨੇ ਦੇਖਭਾਲ ਕੀਤੀ ਮੇਰੀ।
ਇਕੱਲੇ ਹੀ? ਤੇ ਰੋਟੀ ਤੇ ਇਕੱਲਾ ਹੀ ਰਹਿਣਾ ਫਿਰ?
ਹਾਂ ਭਾਜੀ, ਹੁਣ ਦਿਹਾੜੀ ਜਾਂਦੇ ਖਰਚੇ ਦੇ ਨਾ ਔਖੇ।
ਕੰਮ ਕੁੰਮ ਨਹੀਂ ਕਰਦਾ ਕੋਈ?
ਆ ਪਾਣੀ ਦਾ
ਚਲੋ ਭਾਜੀ, ਬੰਨ ਟੁੱਟਾ ਉਹ ਉੱਥੇ, ਉਹ ਵੇਖੋ, ਉੱਥੋਂ ਭਾਜੀ ਬੰਨ ਟੁੱਟਾ ਜੀ।
ਹਾਂਜੀ।
ਉਹਨੇ ਮਿੰਟਾਂ 'ਚ।
ਉਹ ਜਿਹੜਾ ਉਹ ਕੋਨੇ ਕੋਨੇ ਵਾਲਾ ਤਾਂ ਨਹੀਂ?
ਨਹੀਂ ਨਹੀਂ ਭਾਜੀ, ਇੱਥੋਂ ਕਰਤਾਰਪੁਰ ਨਹੀਂ ਆਇਆ ਕੋਰੀਡੋਰ ਬਣਿਆ, ਉਹਨੇ ਸਾਨੂੰ ਮਾਰੇ ਬੰਨ ਇੱਥੋਂ ਤਿੰਨ ਕਿੱਲੇ ਹਟ ਕੇ ਆ, ਉਹ ਸਫੇਦਿਆਂ ਲਾਗੇ ਪਾਕਿਸਤਾਨ
ਹਾਂਜੀ ਹਾਂਜੀ।
ਪਾਣੀ ਅਜੇ ਵੀ ਗਿਆ ਲੱਗਣ ਡਿਆ।
ਸਿੱਧਾ ਆਇਆ ਪਾਣੀ ਗੋਲੀਆਂ ਪੂਰੀ ਤੇਜ਼।
ਪਾਣੀ ਸਿੱਧਾ ਹੀ ਆਇਆ ਭਾਜੀ, ਦੋ ਸੌ ਦੀ ਸਪੀਡ 'ਚ ਪਾਣੀ, ਜਦੋਂ ਰਾਤ ਆਪਾਂ ਤਿੰਨ ਵਜੇ।
ਫਿਰ ਮਤਲਬ ਤੁਸੀਂ ਆਪਣੀਆਂ ਜਾਨਾਂ ਬੜੀ ਮੁਸ਼ਕਲ ਬਚਾ ਕੇ ਉੱਥੋਂ ਗਏ ਹਨਾ?
ਭਾਜੀ ਚਲੋ ਸਮਾਨ ਤਾਂ ਖਰਾਬ ਹੋਇਆ, ਆਪਾਂ ਗ੍ਰੰਥ ਸਾਹਿਬ ਉਹ ਮੇਰੇ ਪ- ਚਾਚੇ ਨੂੰ ਗੱਦੀ ਮਿਲੀ ਦੀ, ਆਪਾਂ ਗ੍ਰੰਥ ਸਾਹਿਬ ਭਾਜੀ ਬਚਾਉਂਦਿਆਂ ਬਚਾਉਂਦਿਆਂ ਜਦੋਂ ਰੱਖਤੇ ਅੱਠ ਸਰੂਪ ਉੱਪਰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਇੱਥੇ ਹੈਗੇ ਸੀ ਹਨਾ?
ਹਾਂ ਹਾਂ, ਉੱਪਰ।
ਉਹ ਫਿਰ ਕੱਢੇ ਨਹੀਂ ਉਹ ਫਿਰ? ਉਹ
ਉਹ ਫਿਰ ਤੀਜੇ ਦਿਨ ਕਿਸ਼ਤੀ ਆਈ ਰੱਬ ਦੇ, ਉਹ ਬਾਬਾ ਮੇਰਾ ਚਾਚਾ ਸੇਵਾ ਕਰਦਾ ਸੀ ਰੱਬ ਨੇ।
ਉਹ ਦੱਸਣ ਦੇ ਆਂਦੇ ਇੰਨਾ ਕੁ ਗੈਪ ਰਹਿ ਗਿਆ।
ਇੱਕ ਹਾਂ ਡੇਢ ਡੇਢ ਗਿੱਠ ਚੜ੍ਹ ਜਾਂਦਾ ਤੇ ਆਪਾਂ, ਹਾਂਜੀ, ਚੜ੍ਹ ਜਾਂਦਾ ਪਾਣੀ ਤੇ ਕਿੰਨੇ।
ਬਸ।
ਚਲੋ ਮਾਲਕ ਹੀ ਰੱਖਣ ਵਾਲੇ
ਹਾਂਜੀ
ਚਲੋ ਗੁਰੂ ਪਾਤਸ਼ਾਹ ਨੇ ਆਪਣੀ ਸੇਵਾ ਲੈ ਲਈ ਹਨਾ, ਪਰ ਇਹ ਆ ਜੀ ਹੈ ਤੇ ਹਾਲਾਤ ਬਹੁਤ ਨਾਜ਼ੁਕ ਹੀ ਆ।
ਹੂੰ। ਆਹ ਵੇਖੋ, ਉਹ ਬਾਬੇ ਦੀਆਂ ਗਾਈਆਂ ਦੋ ਮਰ ਗਈਆਂ ਸੂਣ ਵਾਲੀਆਂ।
ਬਸ ਆ ਪਾਣੀ ਦੇ ਵਿੱਚ ਹੀ ਰਹਿ ਗਿਆ।
ਹੂੰ, ਫੇਰ ਵੀ ਮਰ ਗਈਆਂ ਸੂ ਸੂਣ ਵਾਲੀਆਂ ਜੇ ਦੋਵੇਂ। ਥੋੜਾ ਥੋੜਾ ਟਾਈਮ ਜੇ ਉਹਨਾਂ ਦਾ।
ਬਹੁਤ ਸੱਤ ਉਹ ਬ- ਬਹੁਤ ਨੁਕਸਾਨ ਹੋਇਆ ਵਾ।
ਉਹ ਅੰਦਰ ਬਾਬੇ ਦੇ ਜਿੰਨੇ ਚਦੋਏ ਤੁਹਾਨੂੰ ਖਾ ਕੇ ਲਿਆਉਣਾ, ਇੱਥੇ ਚੱਕਰ ਲਾਏ। ਅੰਦਰ ਵੇਖੋ ਬਾਬੇ ਦਾ ਕੀ ਕਿੰਨਾ ਕੰਮ ਖਰਾਬ।
ਤੂੰ ਪੁੱਤ ਸਿਰ ਨਹੀਂ ਢੱਕਿਆ ਆਪਾਂ, ਕੋਈ ਨਹੀਂ, ਆਪਾਂ ਆਪਾਂ ਨਹੀਂ,
ਮੈਂ ਨਹੀਂ, ਮੈਂ ਆਹ ਚਾਦਰ
ਹਾਂ, ਤੁਸੀਂ
ਤੂੰ
ਚਾਦਰ ਲੈ ਲੈਣੀ
ਦੱਸਤਾ।
ਤੂੰ ਰੱਖਾ ਉੱਥੇ, ਰੱਖਾ ਆਪਣਾ ਸਮਾਨ ਰੱਖ ਆ।
ਆ। ਮੈਂ ਚਾਚਾ ਦੱਸ ਦੇ।
ਉਹ ਵੀ
ਚਾਹ ਪੀਣੀ ਬਣਵਾ ਲਈ ਕਿਸੇ
ਬਸ ਬਸ ਬਸ।
ਨਾ ਨਾ ਚੜ੍ਹਦੀ ਕਲਾ ਮਹਾਰਾਜ ਨੂੰ। ਸਮਾਨ ਵੇਲਾ ਹੀ ਧੋਣ ਦੇ।
ਹਰ ਆਣ ਕੇ ਵਾਕਿਆ।
ਪਾਣੀ ਪਾਣੀ ਆਇਆ ਬਹੁਤ ਆ। ਸਪੀਡ ਭਰਾਵਾ।